ਰਿਕਾਰਡਿੰਗ ਲਾਓ। ਹਾਂ, ਠੀਕ ਆ ਬਾਈ, ਗੋ।
ਸਟਾਰਟ ਦੱਸ ਦਿਓ।
ਹਾਂ, ਸਟਾਰਟ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ। ਪਰ ਨਵੇਂ ਸਾਲ ਦੇ ਵਿੱਚ ਸਰਕਾਰ ਦਾ ਨਵਾਂ ਕੁਝ ਵੀ ਦੇਖਣ ਨੂੰ ਮਿਲ ਰਿਹਾ, ਉਹ ਤੇ ਵੀ ਗੱਲ ਕਰਾਂਗੇ, ਕਿਉਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਰਿਆਵਲ ਦਸਤੇ, ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਸਾਹਿਬਾਨਾਂ ਦੀ ਇੱਕ ਇਕੱਤਰਤਾ ਹੋਈ ਸੀ। ਇਸ ਇਕੱਤਰਤਾ ਦੇ ਵਿੱਚ ਯੂਥ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ, ਸੀਨੀਅਰ ਅਹੁਦੇਦਾਰ ਸਾਹਿਬਾਨਾਂ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਪਾਰਟੀ ਦੀ ਚਾਲੀ ਮੁਕਤਿਆਂ ਨੂੰ ਸਮਰਪਿਤ ਮੁਕਤਸਰ ਦੀ ਧਰਤੀ ਤੇ ਮਾਘੀ ਦੀ ਜਿਹੜੀ ਸਮਾਗਮ ਹੁੰਦੇ ਨੇ ਸਾਲਾਨਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਵੀ ਹਰੇਕ ਸਾਲ ਹੁੰਦੀ ਆ, ਉਹਦੇ ਵਿੱਚ ਯੂਥ ਅਕਾਲੀ ਦਲ ਵੀ ਵੱਡੇ ਪੱਧਰ ਤੇ ਆਪਣੀ ਸ਼ਮੂਲੀਅਤ ਕਰੇਗਾ ਅਤੇ ਵੱਧ ਚੜ੍ਹ ਕੇ ਜਿੱਥੇ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋਏਗਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਕਾਨਫਰੰਸ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਵੇਗਾ। ਯੂਥ ਦਾ ਅੱਗੇ ਹੋ ਕੇ ਲੜਨਾ, ਅੱਗੇ ਹੋ ਕੇ ਲੜਾਈ ਕਰਨਾ ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ ਸੱਤ ਅੱਠ ਸਾਲ ਤੋਂ ਸੱਤਾ ਤੋਂ ਬਾਹਰ ਹੈ, ਪਰ ਬਾਰ-ਬਾਰ ਵਿਰੋਧੀਆਂ ਵੱਲੋਂ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ, ਉਹਦੇ ਕਾਰਨ ਨੇ, ਕਿਉਂਕਿ ਵਿਰੋਧੀ ਸਾਰੇ ਭਾਵੇਂ ਪਾਰਟੀ ਵਾਲੇ ਨੇ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਬੀਜੇਪੀ ਹੈ, ਕਿ ਅਕਾਲੀ ਦਲ ਕਮਜ਼ੋਰ ਹੋ ਗਿਆ ਜੀ। ਇੱਕ ਹੈਰਾਨੀ ਦੀ ਗੱਲ ਹੈ ਕਿ ਸਾਰੇ ਚਾਹੁੰਦੇ ਵੀ ਨੇ ਕਿ ਅਕਾਲੀ ਦਲ ਤਕੜਾ ਹੋਵੇ, ਪਰ ਭੰਡਦੇ ਸਾਰਾ ਦਿਨ ਅਕਾਲੀ ਦਲ ਨੂੰ ਨੇ। ਕਾਰਨ ਹੈ ਕਿਉਂਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ, ਉਹਨਾਂ ਤੋਂ ਇਹ ਸਰਕਾਰਾਂ ਭਟਕਾਉਣਾ ਚਾਹੁੰਦੀਆਂ ਨੇ। ਪਹਿਲਾਂ ਮੈਂ ਗੱਲ ਕਰਦਾ ਸਰਕਾਰ ਦੀ। ਮੌਜੂਦਾ ਸਰਕਾਰ ਪੰਜ ਸਾਲ ਪਹਿਲਾਂ ਕਾਂਗਰਸ ਦੇ ਗਏ, ਨਾ ਕੋਈ ਨਵੀਂ ਡਿਵੈਲਪਮੈਂਟ, ਨਾ ਕੋਈ ਨਵਾਂ ਰੁਜ਼ਗਾਰ, ਕੁਝ ਵੀ ਨਵਾਂ ਨਹੀਂ ਦਿੱਤਾ। ਫਿਰ ਬਦਲਾਅ ਬਦਲਾਅ ਕਹਿ ਕੇ ਤਿੰਨ ਸਾਲ ਪਹਿਲਾਂ ਗਰੰਟੀਆਂ ਜਿਹੜੀਆਂ ਹੁਣ ਕੇਜਰੀਵਾਲ ਦਿੱਲੀ 'ਚ ਗਰੰਟੀਆਂ ਵੰਡਦਾ ਫਿਰਦਾ, ਪੰਜਾਬ ਦੇ ਨੌਜਵਾਨਾਂ ਦੇ ਨਾਲ ਗਰੰਟੀਆਂ ਵੰਡੀਆਂ ਗਈਆਂ। ਤਿੰਨ ਨੀਤੀਆਂ ਸੀਗੀਆਂ ਆਮ ਆਦਮੀ ਪਾਰਟੀ ਦੀਆਂ। ਐਵੇਂ ਨਹੀਂ ਭਗਵੰਤ ਮਾਨ ਹਰ ਰੋਜ਼ ਸਟੇਜ ਤੇ ਚੁਟਕਲੇ ਸੁਣਾ ਕੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਡ ਕੇ ਚਲਾ ਜਾਂਦਾ, ਕਿਉਂਕਿ ਕਾਂਗਰਸ ਰਲੀ ਹੋਈ ਆ, ਹੋਰ ਕੋਈ ਮੁੱਦਾ ਚੱਕਦਾ ਨਹੀਂ। ਪਹਿਲੀ ਗੱਲ ਉਹਨਾਂ ਨੇ ਗਰੰਟੀ ਦਿੱਤੀ ਸੀ ਸਿੱਖਿਆ ਦੀ। ਅੱਜ ਪੰਜਾਬ ਦਾ ਯੂਥ ਪੁੱਛਣਾ ਚਾਹੁੰਦਾ ਕਿ ਤਿੰਨ ਸਾਲ ਦੇ ਵਿੱਚ ਕਿੰਨੇ ਤੁਸੀਂ ਨਵੇਂ ਕਾਲਜ ਜਾਂ ਸਕੂਲ ਬਣਾਏ? ਸਿਰਫ ਅਕਾਲੀ ਦਲ ਦੇ ਬਣਾਏ ਹੋਏ ਕਾਲਜਾਂ ਸਕੂਲਾਂ ਦੇ ਵਿੱਚ ਰੰਗ ਕਰਕੇ ਉਹਨਾਂ ਦਾ ਅੱਧਿਆਂ ਦਾ ਨਾਮ ਬਦਲਤਿਆ। ਇਹ ਤਾਂ ਤਰੱਕੀ ਨਾ ਕੋਈ ਹੋਈ। ਜੇ ਤੁਸੀਂ ਸਰਕਾਰ ਦੋ ਬਾਲਟੀਆਂ ਰੰਗ ਦੀਆਂ ਫੇਰ ਕੇ ਬਿਲਡਿੰਗ ਤੇ ਕਹੇ ਕਿ ਅਸੀਂ ਹੁਣ ਕੋਈ ਨਵੀਂਕਰਨ ਕਰਤੇ ਆ, ਇਹ ਕਿੱਥੋਂ ਨਵੀਂਕਰਨ ਹੋਇਆ? ਇੱਕ ਸਕੂਲ ਜਾਂ ਇੱਕ ਕਾਲਜ ਦਾ ਨਾਂ ਦੱਸ ਦੇਣ ਕੋਈ ਨਵਾਂ ਇਹਨਾਂ ਨੇ ਉਦਘਾਟਨ ਕੀਤਾ ਹੋਵੇ, ਨੀਂਹ ਪੱਥਰ ਰੱਖਿਆ ਹੋਵੇ ਜਾਂ ਬਣਾਇਆ ਹੋਵੇ ਜਾਂ ਕੋਈ ਪੈਸੇ ਫੰਡ ਦਿੱਤੇ ਹੋਣ। ਦੂਜਾ ਸੀ ਹੈਲਥ, ਸਾਰੇ ਹੈਲਥ ਸਿਸਟਮ ਦਾ ਭੱਠਾ ਬੈਠਿਆ ਪਿਆ। ਸੋਲਾਂ ਮੈਡੀਕਲ ਨਵੇਂ ਕਾਲਜ ਕਹਿੰਦੇ ਸੀ, ਇੱਕ ਵੀ ਕਾਲਜ ਦੱਸਣ ਤਿੰਨ ਸਾਲ 'ਚ ਬਣਿਆ ਹੋਵੇ। ਜਿਹੜਾ ਤਿੰਨ ਸਾਲ 'ਚ ਨਹੀਂ ਬਣਿਆ, ਹੁਣ ਅਗਲੇ ਆ ਡੇਢ ਸਾਲ 'ਚ ਤਾਂ ਬਣਨੀ ਕੀ ਆ? ਛੇ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ, ਸਾਲ ਡੇਢ ਸਾਲ 'ਚ ਕਿਹੜਾ ਹੁਣ ਮੱਲ ਮਾਰ ਲੈਣਗੇ? ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਹੈਲਥ ਦਾ ਭੱਠਾ ਬਹਿ ਗਿਆ। ਕਾਨੂੰਨ ਵਿਵਸਥਾ, ਕਾਨੂੰਨ ਵਿਵਸਥਾ ਤਾਂ ਇਹੀ ਜਿਹੀ ਆ ਪੰਜਾਬ ਦੀ ਕਿ ਇਹ ਪਹਿਲੀ ਵਾਰ ਹੋ ਰਿਹਾ ਕਿ ਥਾਣਿਆਂ ਦੇ ਵਿੱਚ ਗ੍ਰਨੇਡ ਮਾਰ ਕੇ ਗੈਂਗਸਟਰ ਸਰੇਆਮ ਕਹਿ ਰਹੇ ਨੇ ਕਿ ਹਾਂ ਅਸੀਂ ਗ੍ਰਨੇਡ ਮਾਰਤਿਆ, ਹੋਰ ਮਾਰਾਂਗੇ। ਤੇ ਇਹੀ ਜਿਹੀ ਨਲਾਇਕ ਸਰਕਾਰ ਕਹਿੰਦੇ ਜੀ ਟਾਇਰ ਫਟ ਗਿਆ ਥਾਣੇ ਦੇ ਵਿੱਚ। ਮਤਲਬ ਇਹ ਇਹਦੀ ਇਹ ਗੱਲਾਂ ਤੋਂ, ਇਹ ਗੱਲਾਂ ਕੋਈ ਮਜ਼ਾਕ ਦੀਆਂ ਗੱਲਾਂ ਨਹੀਂ, ਇਹ ਗੱਲਾਂ ਤੋਂ ਸਰਕਾਰ ਦੀ ਸਿਆਣਪ ਦਾ, ਪੰਜਾਬ ਪ੍ਰਤੀ ਜ਼ਿੰਮੇਵਾਰੀ ਦਾ ਪਤਾ ਲੱਗਦਾ ਕਿ ਸਰਕਾਰ ਕਿੱਥੇ ਆ। ਕਿ ਗੈਂਗਸਟਰ ਥਾਪੀਆਂ ਮਾਰ ਕੇ ਪੱਟਾਂ ਤੇ ਥਾਣੇ 'ਚ ਗ੍ਰਨੇਡ ਮਾਰ ਰਹੇ ਨੇ ਤੇ ਸਰਕਾਰ ਕਹਿੰਦੀ ਆ ਕਿ ਟਾਇਰ ਫਟ ਰਹੇ ਨੇ। ਬਾਅਦ ਚੋਂ ਫਿਰ ਐਨਕਾਊਂਟਰ ਵੀ ਕਰਤਿਆ, ਪਤਾ ਨਹੀਂ ਸੱਚਾ ਕੀਤਾ ਝੂਠਾ ਕੀਤਾ।
ਸਰੇਆਮ ਧਮਕੀਆਂ, ਗੈਂਗਸਟਰਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ, ਉਹ ਵੀ ਲਾਰੈਂਸ ਬਿਸ਼ਨੋਈ ਵਰਗੇ ਦੀਆਂ। ਪਹਿਲਾਂ ਇੱਕ ਸਾਲ ਸਰਕਾਰ ਮੁੱਕਰੀ ਗਈ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਉਹਦੀ ਜਾਂਚ ਕਰਵਾਈ, ਫਿਰ ਹੁਣ ਥੱਲੜੇ ਲੈਵਲ ਦੇ ਅਫਸਰਾਂ ਤੋਂ ਸਸਪੈਂਡ ਕਰਕੇ ਗੂੰਗਣੋਂ ਤੋਂ ਮਿੱਟੀ ਝਾੜਤੀ। ਹਾਲਾਂਕਿ ਉਹਦੇ 'ਚ ਵੱਡੇ ਅਫਸਰ ਤੱਕ ਇਨਵੋਲਵ ਨੇ। ਇੱਕ ਗਰੰਟੀ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਕਿ ਵੀਹ ਹਜ਼ਾਰ ਕਰੋੜ ਰੁਪਈਆ, ਮੈਂ ਫੇਰ ਰਿਪੀਟ ਕਰ ਰਿਹਾ, ਵੀਹ ਹਜ਼ਾਰ ਕਰੋੜ ਰੁਪਈਆ ਕਹਿੰਦੇ ਇੱਕ ਸਾਲ ਦੇ ਵਿੱਚ ਮਾਈਨਿੰਗ ਤੋਂ ਕਮਾਵਾਂਗੇ ਅਸੀਂ, ਜਿਹੜੀ ਪੰਜਾਬ 'ਚ ਮਾਈਨਿੰਗ ਹੁੰਦੀ ਆ ਰੇਤਾ ਬਜਰੀ, ਵੀਹ ਹਜ਼ਾਰ ਕਰੋੜ। ਕੇਜਰੀਵਾਲ ਕਹਿੰਦਾ ਸੀ ਵੀਹ ਹਜ਼ਾਰ ਕਾ ਤਾਂ ਮੈਂ ਇੰਤਜ਼ਾਮ ਕਰਕੇ ਬੈਠਾ ਹੂੰ। ਤਿੰਨ ਸੌ ਕਰੋੜ ਤੋਂ ਵੱਧ ਨਹੀਂ ਕਮਾਇਆ ਜਾ ਰਿਹਾ ਇੱਕ ਸਾਲ ਦਾ। ਕਿੰਨਾ ਫਰਕ ਹੈ? ਇਹਦਾ ਮਤਲਬ ਜਾਂ ਤਾਂ ਤੁਸੀਂ ਪਹਿਲਾਂ ਝੂਠ ਬੋਲਦੇ ਸੀ, ਬਦਨਾਮ ਕਰਦੇ ਸੀ ਸਰਕਾਰਾਂ ਨੂੰ, ਜਾਂ ਫਿਰ ਸਤਾਰਾਂ ਸੌ ਕਰੋੜ ਰੁਪਇਆ ਸਿੱਧਾ ਟਰੱਕ ਭਰ ਕੇ ਦਿੱਲੀ ਜਾ ਰਿਹਾ। ਸਿੱਧਾ ਸਪਸ਼ਟ ਹੈ ਕਿ ਜਾਂ ਤਾਂ ਫਿਰ ਤੁਸੀਂ ਵੀਹ ਹਜ਼ਾਰ ਕਰੋੜ ਇਕੱਠਾ ਕਰ ਲਿਓ, ਸਤਾਰਾਂ ਸੌ ਕਰੋੜ ਕਿੱਥੇ ਗਿਆ? ਇਹ ਹਰੇਕ ਪੰਜਾਬੀ ਨੂੰ ਪੁੱਛਣਾ ਚਾਹੀਦਾ। ਸਤਾਰਾਂ ਹਜ਼ਾਰ ਕਰੋੜ ਮਤਲਬ ਵੀਹ ਹਜ਼ਾਰ ਕਰੋੜ ਦੀ ਗੱਲ ਕਰਦੇ ਹੋ, ਤਿੰਨ ਸੌ ਕਰੋੜ ਬਣਦਾ, ਬਾਕੀ ਕਿੱਥੇ ਗਿਆ ਇਹਨਾਂ? ਤੁਸੀਂ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਕਰਪਸ਼ਨ ਤੋਂ ਅਸੀਂ ਇਕੱਠਾ ਕਰਾਂਗੇ, ਸਾਨੂੰ ਤਾਂ ਵੀਹ ਰੁਪਈਆ ਨਹੀਂ ਕਿਤੇ ਲੱਭਦੇ, ਕਿਤੇ ਕਿੱਧਰ ਗਏ ਉਹ? ਨਾ ਕੋਈ ਨਵੀਂ ਸੜਕ, ਨਾ ਕੋਈ ਨਵਾਂ ਪੁਲ, ਨਾ ਕੋਈ ਨਵਾਂ ਹਸਪਤਾਲ, ਨਾ ਕੋਈ ਕਾਲਜ, ਨਾ ਕੋਈ ਯੂਨੀਵਰਸਿਟੀ, ਨਾ ਨੌਜਵਾਨਾਂ ਲਈ ਕੋਈ ਜਿੰਮ। ਇਹ ਪੈਸਾ ਜਾ ਕਿੱਥੇ ਰਿਹਾ? ਮੁੱਖ ਮੰਤਰੀ ਸਾਹਿਬ ਤੀਏ ਦਿਨ ਜਹਾਜ਼ ਚੜ੍ਹ ਜਾਂਦੇ ਨੇ ਬਾਹਰਲੀਆਂ ਕੰਟਰੀਆਂ ਨੂੰ। ਸਾਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਉੱਥੇ ਜਾ ਕੇ ਕਰਦੇ ਕੀ ਨੇ। ਥਾਂ ਥਾਂ ਪੰਜਾਬ 'ਚ ਗੋਲੀਆਂ ਚੱਲ ਰਹੀਆਂ ਨੇ, ਥਾਂ ਥਾਂ ਧਰਨੇ। ਡੱਲੇਵਾਲ ਸਾਹਿਬ ਕਿਸਾਨਾਂ ਦੇ ਹੱਕ 'ਚ ਪੂਰੇ ਦੇਸ਼ ਦੇ ਕਿਸਾਨਾਂ ਲਈ ਮਰਨ ਵਰਤ ਤੇ ਬੈਠੇ ਨੇ ਤੇ ਸਰਕਾਰ ਸੁੱਤੀ ਪਈ ਆ। ਕੰਪਿਊਟਰ ਟੀਚਰ ਸੰਗਰੂਰ ਡਾਂਗਾਂ ਖਾ ਰਹੇ ਨੇ, ਰਾਤ ਇੱਕ ਮਰਨ ਵਰਤ ਤੇ ਟੀਚਰ ਬੈਠਿਆ, ਉਹਨੂੰ ਪੁਲਿਸ ਚੱਕ ਲੇਗੀ। ਥਾਂ ਥਾਂ ਤੇ ਇਹ ਕਹਿੰਦੇ ਆਮ ਸਰਕਾਰ ਹੈ। ਸੋ ਇਹ ਸਾਰੀਆਂ ਅਨੇਕਾਂ ਹੀ ਕਮਜ਼ੋਰੀਆਂ ਨੂੰ ਰੋਕਣ ਲਈ, ਲੁਕਾਉਣ ਲਈ ਸਿਰਫ ਚੁਟਕਲੇ ਤੇ ਆਪਾਂ ਨੂੰ ਭਗਵੰਤ ਮਾਨ ਦੀਆਂ ਲੱਛੇਦਾਰ ਗੱਲਾਂ ਮਿਲਦੀਆਂ ਨੇ। ਕੋਈ ਦੱਸੇ ਤਾਂ ਸਹੀ ਨਾ ਕਿ ਆਹ ਅਸੀਂ ਨਵੀਂ ਕੋਈ ਗੱਲ ਕੀਤੀ ਆ, ਕਿ ਆਹ ਅਸੀਂ ਨਵੀਂ ਕੋਈ ਬਿਰਤ ਪਾਈ ਆ। ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਕਿੰਨੇ ਐਮਐਲਏ, ਕਿੰਨੇ ਮੰਤਰੀ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ, ਕੋਈ ਪੁੱਛਣ ਵਾਲਾ ਨਹੀਂ। ਸਰੇਆਮ ਧਮਕੀਆਂ।
ਤੇ ਹਲੇ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣਾਉਣਾ। ਜਿਵੇਂ ਕੈਪਟਨ ਅਮਰਿੰਦਰ ਸਿੰਘ ਪੰਜ ਸਾਲ ਮੁੱਖ ਮੰਤਰੀ ਦੀ ਸੀਟ ਤੇ ਬੈਠ ਕੇ ਬੀਜੇਪੀ 'ਚ ਗਿਆ ਸੀ, ਉਵੇਂ ਭਗਵੰਤ ਮਾਨ ਜਾਊ। ਹਾਲਾਤ ਇਹੀ ਬਣਨੇ ਨੇ। ਸੋ ਪੰਜਾਬ ਦਾ ਅੱਜ ਜਿਹੜਾ ਹਰ ਵਰਗ, ਕਿਸਾਨ ਵਰਗ, ਮਜ਼ਦੂਰ ਵਰਗ, ਪੜ੍ਹਿਆ ਲਿਖਿਆ ਨੌਜਵਾਨ, ਨਾ ਸਾਡੀਆਂ ਬੀਬੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਤੇ ਨਾ ਕੋਈ ਕਿਸੇ ਫਸਲ ਤੇ ਐਮਐਸਪੀ। ਕਹਿੰਦੇ ਸੀ ਨਾ ਕਿ ਪੰਜ ਮਿੰਟ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਂਗੇ, ਤੇ ਹਾਲਾਤ ਇਹ ਨੇ ਕਿ ਐਤਕੀ ਝੋਨਾ ਚੁਕਾਉਣ ਲਈ ਮੰਡੀਆਂ ਦੇ ਵਿੱਚ ਦੋ ਦੋ ਮਹੀਨੇ ਕਿਸਾਨ ਰੁਲਿਆ, ਭਗਵੰਤ ਮਾਨ ਸਾਹਿਬ ਗਾਇਬ। ਸੋ ਇਹ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਇਹ ਸਿੱਧੇ ਰੂਪ ਦੇ ਵਿੱਚ ਕੇਜਰੀਵਾਲ ਐਂਡ ਟੀਮ ਦਾ ਜਿਹੜਾ ਹੱਥ ਹੈ, ਇਹ ਕਸੂਰਵਾਰ ਨੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਸਾਰੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਆ। ਸ਼੍ਰੋਮਣੀ ਅਕਾਲੀ ਦਲ ਨੇ ਉਤਰਾਅ ਚੜ੍ਹਾਅ ਬਹੁਤ ਦੇਖੇ ਨੇ, ਬੜੇ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲੰਘਿਆ। ਸ਼੍ਰੋਮਣੀ ਅਕਾਲੀ ਦਲ ਵੋਟਾਂ ਦੇ ਵਿੱਚ ਹਾਰਿਆ ਜ਼ਰੂਰ ਹੋਊਗਾ, ਪਰ ਸ਼੍ਰੋਮਣੀ ਅਕਾਲੀ ਦਲ ਮਰਿਆ ਨਹੀਂ, ਜਿਉਂਦਾ। ਸ਼੍ਰੋਮਣੀ ਅਕਾਲੀ ਦਲ ਦੇ ਮੰਚ ਤੇ ਲੜਾਈ ਲੜਨ ਵਾਲੇ ਪੰਜਾਬ ਹਿਤੈਸ਼ੀ ਲੋਕ, ਪੰਜਾਬ ਦੇ ਨੌਜਵਾਨ ਅੱਜ ਵੀ ਲੜਨ ਲਈ, ਖੜਨ ਲਈ, ਮਰਨ ਲਈ ਤਿਆਰ ਨੇ, ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਇਹ ਸਾਰਾ ਯੂਥ ਜਿਹੜਾ ਤੁਸੀਂ ਆਲੇ ਦੁਆਲੇ ਬੈਠਾ ਦੇਖ ਰਹੇ ਹੋ, ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ, ਪੰਜਾਬ ਦੀ ਡਿਵੈਲਪਮੈਂਟ ਦੀ, ਪੰਜਾਬ ਦੀ ਤਰੱਕੀ ਦੀ ਜੇ ਗੱਲ ਕਰਨੀ ਹੈ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਗੱਲਾਂ ਕਹਿਣੀਆਂ ਬਹੁਤ ਸੁਖਾਲੀਆਂ ਨੇ, ਪਰ ਕਰਕੇ ਦਿਖਾਉਣੀਆਂ ਬਹੁਤ ਔਖੀਆਂ ਨੇ। ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਾਬਕਾ ਮੁੱਖ ਮੰਤਰੀ, ਜੋ ਪੰਜ ਵਾਰ ਮੁੱਖ ਮੰਤਰੀ ਰਹੇ, ਉਹਨਾਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਡਿਪਟੀ ਸੀਐਮ ਰਹੇ, ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ ਪੰਜਾਬ ਦੇ ਜਿੱਧਰਲੇ ਮਰਜ਼ੀ ਪਾਸੇ ਨੂੰ ਚਲੇ ਜਾਇਓ, ਲੇਖਾ ਜੋਖਾ ਕਰਕੇ ਦੇਖੋ। ਮੇਰਾ ਪੰਜਾਬੀਆਂ ਨੂੰ ਬੇਨਤੀ ਆ ਕਿ ਲੇਖਾ ਜੋਖਾ ਕਰਕੇ ਦੇਖੀਏ ਕਿ ਕਿਹਨੇ ਪੰਜਾਬ ਦੀ ਡਿਵੈਲਪਮੈਂਟ ਕੀਤੀ ਆ, ਕਿਹੜੇ ਕਿਹਨੇ ਪੰਜਾਬ ਦੀ ਤਰੱਕੀ ਕੀਤੀ ਆ, ਕਿਹਨੇ ਕਿਸਾਨਾਂ ਲਈ ਕੀਤਾ, ਨੌਜਵਾਨਾਂ ਲਈ ਕੀਤਾ, ਗਰੀਬਾਂ ਲਈ ਕੀਤਾ, ਸੜਕਾਂ, ਕਾਲਜ, ਹਸਪਤਾਲ, ਜਿੰਮ, ਸਪੋਰਟਸ, ਕਿਹਨੇ ਕਿਹਨੇ ਇਹਨੂੰ ਇਹਨੂੰ ਤਰੱਕੀ ਨੂੰ ਲੈ ਕੇ ਗਿਆ ਅੱਗੇ। ਇੱਕੋ ਚਿਹਰਾ ਅੱਗੇ ਆਉਂਦਾ, ਸਰਦਾਰ ਸੁਖਬੀਰ ਸਿੰਘ ਬਾਦਲ। ਤਾਂ ਹੀ ਉਹ ਅੱਜ ਕੱਲੇ ਕੱਲੇ ਦੇ ਨਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਉਂਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ, ਮੀਰੀ ਪੀਰੀ ਦਾ ਸਿਧਾਂਤ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਦਿੱਤਾ। ਵੱਡੇ ਵੱਡੇ ਜਿਹੜੇ ਗੱਲਾਂ ਮਾਰਦੇ ਨੇ, ਜਿਹੜੇ ਹਰ ਗੱਲ ਤੇ ਨੁਕਤਾਚੀਨੀ ਕਰਦੇ ਨੇ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਿਮਰਤਾ ਦੇ ਨਾਲ ਇੱਕ ਸਿੱਖ ਦੇ ਤੌਰ ਤੇ ਜਾਣੇ ਅਣਜਾਣੇ ਹੋਈਆਂ ਸਾਰੀਆਂ ਗਲਤਾਂ ਦੀ ਗਲਤੀਆਂ ਦੀ ਖਿਮਾ ਜਾਚਨਾ ਵੀ ਕੀਤੀ, ਜੋ ਨਹੀਂ ਕੀਤੀਆਂ। ਇਹ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਿ ਜੋ ਨਹੀਂ ਵੀ ਕੀਤਾ ਸੀ ਉਹ ਵੀ ਝੋਲੀ ਪਵਾਇਆ। ਮੈਨੂੰ ਕਹਿਣੋਂ ਕੋਈ ਗੁਰੇਜ਼ ਨਹੀਂ ਕਿ ਕੋਈ ਉਹਨਾਂ ਨੇ ਕਦੇ ਕਿਸੇ ਤੇ ਗੋਲੀ ਚਲਾਉਣ ਦੇ ਆਰਡਰ ਨਹੀਂ ਕੀਤੇ, ਕੋਈ ਉਹਨਾਂ ਨੇ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਕੋਈ ਬੇਅਦਬੀ ਕਰ ਦੋ। ਇਹ ਜੋ ਕੁਝ ਹੋਇਆ ਸਰਕਾਰ ਦੇ ਵਿੱਚ ਹੋਇਆ, ਸਰਕਾਰ ਦੇ ਵਿੱਚ ਹੋਈਆਂ ਇਹਨਾਂ ਘਟਨਾਵਾਂ ਦੀ ਖਿਮਾ ਜਾਚਨਾ ਕੀਤੀ ਕਿ ਸਾਡੀ ਸਰਕਾਰ 'ਚ ਇਹ ਕੁਝ ਨਹੀਂ ਹੋਣਾ ਚਾਹੀਦਾ ਸੀ, ਤੇ ਅਸੀਂ ਝੋਲੀ ਅੱਡ ਕੇ ਆਪਣੇ ਪੱਲੇ ਪਾਉਂਦੇ ਹਾਂ ਕਿ ਜਾਣੇ ਅਣਜਾਣੇ ਕਿ ਜੋ ਵੀ ਸਾਡੇ ਸਰਕਾਰ ਦੇ ਵਿੱਚ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ। As a Sikh, as a Shiromani Akali Dal ਦੇ ਪ੍ਰਧਾਨ ਦੇ ਤੌਰ ਤੇ ਬਿਨਾਂ ਕਿਸੇ ਤਕਰੀਰ ਦੇ, ਬਿਨਾਂ ਕਿਸੇ ਸਵਾਲ ਜਵਾਬ ਦੇ ਸਾਰਾ ਕੁਝ ਝੋਲੀ ਪਾਇਆ। ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਿਉਂਕਿ ਅਸਤੀਫਾ ਦੇ ਕੇ ਗਏ, ਜੋ ਸੇਵਾ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਉਹ ਸਾਰੀ ਉਹਨਾਂ ਨੇ ਜਿਹੜੀ ਉਹ ਤਨਖਾਹ ਕਹਿ ਲਓ, ਸਜ਼ਾ ਕਹਿ ਲਓ, ਸੇਵਾ ਕਹਿ ਲਓ, ਉਹ ਸਾਰੀ ਪੂਰੀ ਕੀਤੀ। ਪਰ ਮੈਂ ਉਹਨਾਂ ਸੋਚ ਵਾਲੇ ਬੰਦਿਆਂ ਨੂੰ ਲੱਖ ਲਾਹਨਤ ਪਾਉਣਾ ਕਿ ਜਿਹੜੇ ਇੱਕ ਸੇਵਾ ਕਰ ਰਹੇ ਸੇਵਕ ਤੇ ਗੋਲੀਆਂ ਚਲਾਉਣ ਵਾਲੇ ਨੂੰ ਸਹੀ ਠਹਿਰਾ ਰਹੇ ਨੇ। ਗੋਲੀ ਚਲਾਉਣ ਵਾਲਾ, ਚਲਵਾਉਣ ਵਾਲੇ, ਉਹਨੂੰ ਸਹੀ ਠਹਿਰਾਉਣ ਵਾਲੇ ਕਿਹੜੀ ਮਾਨਸਿਕਤਾ ਦੇ ਲੋਕ ਨੇ? ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਗੁਰੂ ਸਾਹਿਬ ਨੇ ਗਲ ਨਾਲ ਲਾਇਆ ਜਿਹੜਾ ਦਰ ਤੇ ਆ ਗਿਆ, ਤੇ ਸੇਵਾ ਕਰ ਰਹੇ ਹਾਂ ਤੇ ਗੋਲੀਆਂ ਨਹੀਂ ਚਲਾਈਆਂ ਜਾਂਦੀਆਂ ਹੁੰਦੀਆਂ। ਤੇ ਕੀ ਆਪਾਂ ਮੈਸੇਜ ਦੇ ਰਹੇ ਹਾਂ? ਇਹਦਾ ਮਤਲਬ ਕਿ ਕੱਲ੍ਹ ਨੂੰ ਕੋਈ ਉੱਥੇ ਕੋਈ ਵੀ ਉੱਥੇ ਹੁਕਮ ਨਾ ਮੰਨੇ, ਹੁਕਮ ਮੰਨ ਕੇ ਸੇਵਾ ਨਾ ਕਰੇ। ਇਹ ਉਹਨਾਂ ਲੋਕਾਂ ਲਈ ਮੈਂ ਕਹਿ ਰਿਹਾ ਜਿਹੜੇ ਇਸ ਗੱਲ ਤੇ ਤਕਰੀਰ ਕਰਦੇ ਨੇ, ਜਿਹੜੇ ਇਸ ਤੇ ਕਿੰਤੂ ਪਰੰਤੂ ਕਰਦੇ ਨੇ, ਜਿਹੜੇ ਆਪਣੇ ਵਿਧੀ ਵਿਧਾਨ। ਹੁਣ ਛੇਵੇਂ ਪਾਤਸ਼ਾਹ ਦੀ ਉਹ ਬਣਾਈ ਹੋਈ ਮਰਿਆਦਾ ਤੋਂ ਵੀ ਉੱਪਰ ਹੋ ਗਏ ਆਪਾਂ। ਜੋ ਉੱਥੋਂ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗੀ। ਆਪਾਂ ਆਪਣਾ ਨਵੇਂ ਵਿਧੀ ਵਿਧਾਨ ਆਪਣੇ ਹਿਸਾਬ ਨਾਲ ਬਣਾਵਾਂਗੇ ਕਿ ਆਹ ਹੋਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ ਜੀ। ਆਪਣੇ ਆਪਣੇ ਹਿਸਾਬ ਨਾਲ ਹੀ ਆਪਾਂ ਗਿਆਨੀ ਬਣ ਗਏ, ਗੁਰੂ ਸਾਹਿਬਾਨਾਂ ਤੋਂ ਵੀ ਉੱਪਰ ਹੋ ਗਏ ਆਪਾਂ। ਜਿਹੜੀ ਉਹਨਾਂ ਦੀ ਚਲਾਈ ਹੋਈ ਪਰੰਪਰਾ, ਇੱਕ ਮਰਿਆਦਾ ਨੂੰ ਵੀ ਜਿਹੜੇ ਆਪਾਂ ਮਤਲਬ ਹਰ ਰੋਜ਼ ਨੁਕਤਾਚੀਨੀ, ਸਿਰਫ ਇੱਕ ਸਿਆਸੀ ਲਾਹਾ ਲੈਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ, ਉਹਦੀ ਲੀਡਰਸ਼ਿਪ ਨੂੰ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਇਆ ਜਾਂਦਾ। ਤੇ ਜਿਹੜੇ ਦੂਜਿਆਂ ਦੇ ਚੱਕ ਤੇ ਆ ਕੇ ਸਾਡੇ ਕੋਈ ਆਪਣੇ ਵੀ ਨਿਸ਼ਾਨਾ ਬਣਾਉਂਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਾਂ ਕਿਹੜੇ ਕਿਹੜੇ ਪਾਸੇ ਖੜੇ ਆ। ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਸਾਰਿਆਂ ਲਈ ਸਰਵਉੱਚ ਨੇ। ਉੱਥੋਂ ਜੋ ਸੇਵਾ ਲੱਗੀ ਸਾਰਿਆਂ ਨੇ ਸੇਵਾ ਨਿਭਾਈ। ਐਜ ਏ ਸਿੱਖ ਸਾਰੇ ਹੁਕਮ ਮੰਨਦੇ ਨੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੰਨਿਆ ਵੀ ਆ। ਉਹਨਾਂ ਨੂੰ ਕਿਸੇ ਨੇ ਨਾ ਕਿਹਾ ਨਾ ਉਹ ਆਉਣ ਜਿਨ੍ਹਾਂ ਨੇ ਇੱਕ ਪੀੜ੍ਹੀ ਮਾਰਤੀ, ਕਿਉਂਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ। ਗੁਰੂ ਸਾਹਿਬ ਕਿਰਪਾ ਕਰਨ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰਨ ਕਿ ਤਕੜੇ ਹੋ ਕੇ ਸਾਰੇ ਚੱਲੀਏ, ਤਕੜੇ ਹੋ ਕੇ ਪੰਜਾਬ ਦੀ ਲੜਾਈ ਲੜੀਏ ਤੇ ਜੋ ਮਾਹੌਲ ਪੰਜਾਬ ਦੇ ਵਿੱਚ ਸਿਰਜਣ ਦੀ ਕੋਸ਼ਿਸ਼ ਹੈ, ਲੜਾ ਕੇ, ਮਰਾ ਕੇ, ਡਰਾ ਕੇ, ਗੋਲੀਆਂ ਚਲਾ ਕੇ, ਹਮਲੇ ਕਰਾ ਕੇ, ਤਾਰ ਪੀੜੋ ਕਰਕੇ, ਉਹ ਸਾਰੇ ਮਾਹੌਲ ਤੋਂ ਨਿਕਲ ਕੇ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ ਤਕੜੇ ਹੋ ਕੇ ਪੰਜਾਬ ਦੀ ਤਰੱਕੀ ਬਾਰੇ ਸੋਚੀਏ। ਇਹ ਜ਼ਰੂਰ ਸੋਚੀਏ ਕਿ ਕਿਹਨੇ ਪੰਜਾਬ ਦੀ ਤਰੱਕੀ ਕੀਤੀ ਹੈ ਤੇ ਕਿਹਨੇ ਪੰਜਾਬ ਤੇ ਚੁਟਕਲੇ ਬਣਾਏ ਨੇ ਤੇ ਗੱਲਾਂ ਕੀਤੀਆਂ ਨੇ। ਹੁਣ ਫਰਕ ਆਪਾਂ ਦੇਖਣਾ ਕਿ ਪੰਜਾਬ ਨੂੰ ਡਿਵੈਲਪਮੈਂਟ ਵਾਲਾ, ਤਰੱਕੀ ਵਾਲਾ, ਨੌਕਰੀ ਵਾਲਾ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲਾ ਮਾਡਲ ਕੌਣ ਦੇ ਸਕਦਾ ਤੇ ਗੱਲਾਂ ਦਾ ਕੜਾਹ ਬਣਾ ਕੇ, ਗਾਲਾਂ ਕੱਢ ਕੇ, ਨੁਕਤਾਚੀਨੀ ਕਰਕੇ ਪੰਜਾਬ ਨੂੰ ਢਾਹ ਕੌਣ ਲਾ ਰਿਹਾ ਤੇ ਕੌਣ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਕਾਲੀ ਦਲ ਦੇ ਸੌ ਸਾਲ ਤੋਂ ਵੱਧ ਦੇ ਇਤਿਹਾਸ ਦੇ ਵਿੱਚ ਬਥੇਰੀ ਵਾਰੇ ਮੁਸ਼ਕਲਾਂ ਆਈਆਂ ਨੇ। ਅੱਗੇ ਵੀ ਇਹ ਮੁਸ਼ਕਲਾਂ ਦੇ ਵਿੱਚ ਅਕਾਲੀ ਦਲ ਤਕੜਾ ਹੋ ਕੇ ਨਿਕਲੂਗਾ, ਤਕੜਾ ਹੋ ਕੇ ਪੰਜਾਬ ਦੀ ਤੇ ਪੰਥ ਦੀ ਸੇਵਾ ਕਰੂਗਾ। ਸੋ ਇਹੋ ਸਾਡੀ ਅਰਦਾਸ ਆ। ਨਵੇਂ ਸਾਲ ਤੇ ਅੱਜ ਸਾਰੇ ਹੀ ਸੀਨੀਅਰ ਆਗੂ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਅਤੇ ਚੌਦਾਂ ਤਰੀਕ ਦੀ ਕਾਨਫਰੰਸ ਲਈ ਯੂਥ ਅਕਾਲੀ ਦਲ ਤਿਆਰ ਬਰ ਤਿਆਰ ਹੈ। ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ, ਪੰਜਾਬ ਦੇ ਹਲਕਾ ਵਾਈਜ਼, ਸਰਕਲ ਵਾਈਜ਼ ਜਾ ਕੇ ਮੀਟਿੰਗਾਂ ਵੀ ਕਰਾਂਗੇ, ਪੰਜਾਬ ਦੇ ਨੌਜਵਾਨਾਂ ਨੂੰ ਲਾਮਬੰਦ ਵੀ ਕਰਾਂਗੇ ਅਤੇ ਅਰਦਾਸ ਵੀ ਕਰਦੇ ਹਾਂ ਕਿ ਤਕੜੇ ਹੋ ਕੇ ਸਾਰੇ ਨੌਜਵਾਨ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣ ਲਈ ਅਕਾਲੀ ਦਲ ਦੇ ਮੰਚ ਤੇ ਆ ਕੇ, ਆਪਣੇ ਮੰਚ ਤੇ ਆ ਕੇ, ਪੰਜਾਬ ਦੀ ਇੱਕੋ ਪਾਰਟੀ ਦੇ ਮੰਚ ਤੇ ਆ ਕੇ ਪੰਜਾਬ ਨੂੰ ਤਕੜਾ ਕਰਨ ਲਈ ਸਾਰੇ ਇਕੱਠੇ ਹੋਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਜੀ।